ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਅੱਜ ਦੋ ਹੀ ਰਹਿ ਗਈਆਂ ਜੀ?
ਹਾਂਜੀ, ਦੋ ਹੀ ਆ, ਦੋ ਹੈਗੀਆਂ ਸੀ, ਸਵੇਰੇ ਨਾ ਸੇਲ ਹੋ ਗਈਆਂ ਸੀ ਜੀ।
ਠੀਕ ਆ।
ਹਾਂਜੀ, ਕੋਈ ਵੀਰ ਵੇਚਣ ਵਾਲਾ ਸੱਜਣ ਲੈ ਗਿਆ ਸੀ।
ਠੀਕ ਆ।
ਹਾਂਜੀ ਹਾਂਜੀ, ਉਹ ਆਂਦਾ ਵੀ ਮੈਂ ਵੀ ਖੜ ਕੇ ਵੇਚਣੀ ਆ, ਮੈਂ ਕਿਹਾ ਭਰਾ ਤੂੰ ਵੇਚ ਲਾ।
ਠੀਕ ਆ।
ਹਾਂਜੀ, ਉਦਾਂ ਚੌਂ ਦੀ ਪਾਉਣੀ ਸੀ ਅੱਜ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
9501296185।
ਠੀਕ ਹੈ ਜੀ। ਚਲੋ ਸ਼ੁਰੂਆਤ ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਜਿਹੜੀ ਤਾਜੀ ਸੂਈ ਚੱਲਦੀ ਹੈ।
ਹਾਂਜੀ, ਤਾਜੀ ਸੂਈ ਵੀਰ ਜੀ, ਇਹਨੂੰ ਅੱਜ ਵੀਰ ਜੀ ਚੌਥਾ ਦਿਨ ਸੂਈ ਨੂੰ ਹੋ ਗਿਆ, ਬੱਚੇ ਦਾ ਨਾੜੂਆ ਜੀ ਨਾਲ ਜੀ।
ਨਾਲੇ ਜਿਹੜਾ ਨਾਲ।
ਆ ਵੇਖੋ।
ਠੀਕ ਜੀ।
ਹਾਂਜੀ ਹਾਂ।
ਤੇ ਆ ਥਣ ਵੀ ਇਹਦੇ ਦੇਖ ਸਕਦੇ, ਹਵਾਨਾ ਗਾਂ ਨੂੰ ਕਾਫੀ ਚੰਗਾ ਰੱਖਦੀ ਹੈ।
ਇਹ ਮਗਰ ਵੀਰ ਜੀ ਵੱਛਾ ਜੀ।
ਮਗਰ ਵੱਛਾ ਜੇ ਇਹਦੇ? ਠੀਕ ਹੈ।
ਹਾਂਜੀ।
ਤੇ ਕਿੰਨਾ ਜਿਹਦੇ ਕੋਲ ਦੁੱਧ ਤਿਆਰ?
ਇਹਦੇ ਕੋਲ ਵੀਰ ਜੀ ਬੌਲਾ ਕਹਿਣ ਨੂੰ ਤੇ ਭਾਵੇਂ ਬੌਲਾ 16 ਕਿਲੋ ਹੋਊਗਾ, ਪਰ ਜਿਹੜਾ ਆਪਾਂ ਪੂਰਾ ਠੰਡਾ ਕਰਕੇ ਮਿਣ ਕੇ ਦੇਣਾ ਨਾ ਬੌਲਾ, 13 ਕਿਲੋ ਮੰਨ ਕੇ ਚੱਲੀਏ, ਕਿਉਂਕਿ ਕਿਲੋ ਵੱਧ ਨਿਕਲੇ ਅਗਲੇ ਦੇ ਘਰ ਜਾ ਕੇ ਫੇਰ ਹੀ ਫਾਇਦਾ।
ਅੱਛਾ। ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਵੀਰ ਜੀ ਚਵਾਈ ਜਾਊਗੀ, ਕੋਈ ਸੇਵਾ ਦੇ ਹਿਸਾਬ ਨਾਲ ਹੀ ਆ ਵੀਰ ਜੀ, 20 ਕਿਲੋ ਵੀ ਚਵਾ ਸਕਦੀ ਹੈ, 18 ਕਿਲੋ ਵੀ ਚਵਾ ਸਕਦੀ ਹੈ। ਕੋਈ ਚੰਗੀ ਸੇਵਾ ਲੈ ਜਾਊਗਾ, ਤੁਹਾਨੂੰ ਪਤਾ ਦੁੱਧ ਤੇ ਲੈਣਾ ਸੇਵਾ ਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਤੁਹਾਨੂੰ ਪਤਾ ਚਾਹੋ 4 ਦਿਨ ਦੀ ਸੂਈ ਥੱਲੇ ਬੌਲਾ ਇੰਨਾ ਤੇ ਤੁਹਾਨੂੰ ਪਤਾ ਮੈਲਾ ਮੂਲਾ ਮਾਰੂਗੀ।
ਹੁਣ ਮੌਕੇ ਤੇ ਬਿਲਕੁਲ ਕਿੰਨਾ ਚਵਾ ਦੋਗੇ?
13 ਕਿਲੋ ਵੀਰ ਜੀ ਚੋ ਕੇ ਦਾਂਗੇ ਆਪਾਂ ਲੀਟਰ ਮਾਰ ਕੇ।
ਤੋਰੋ ਫਿਰ ਇਹਨੂੰ ਇੱਕ ਵਾਰੀ। 13 ਕਿਲੋ ਕਹਿੰਦੇ ਕਿ ਮੌਕੇ ਤੇ ਚਵਾ ਦਾਂਗੇ, ਬਾਕੀ ਅਗਲੇ ਦੀ ਸੇਵਾ ਦਾ।
ਹਾਂਜੀ, ਦੁੱਧ ਦੇ ਵੀਰ ਜੀ ਸੂਆ ਵੀਰ ਜੀ ਦਾ ਪਹਿਲਾ ਜੇ।
ਸੂਆ ਕਿੰਨਵਾ ਜੇ? ਸੂਆ ਪਹਿਲਾਂ ਹੀ ਆ ਦੇ ਸਕਦੇ, ਕਾਫੀ ਖੂਬਸੂਰਤ ਵੈੜ ਅੱਜ ਲੈ ਆਓ।
ਹਾਂਜੀ ਹਾਂਜੀ। ਫੇਸ ਵੇਖੋ ਵੀਰ ਜੀ ਕਿੱਡਾ ਠੁਕਵਾ ਵੱਛੀ ਦਾ। ਹਾਂਜੀ, ਇਹ ਥੋੜੀ ਜਿਹੀ ਨਾ ਵੀਰ ਜੀ ਭਲਿਆਰੇ ਦੀ ਔਲ ਕਰਦੀ, ਫਾਰਮ ਚ ਆਈ ਵੱਛੀ ਖੁੱਲੀ।
ਆਹ ਦੇਖ ਸਕਦੇ ਜੀ, ਚੰਗੇ ਕੱਦ ਕਾਠ ਦੀ ਕਾਫੀ ਖੂਬਸੂਰਤ ਵੈੜ ਆ ਜਿਹੜੀ।
ਹਾਂਜੀ ਵੀਰ ਜੀ, ਨੁਕਰੀ ਘੋੜੀਆਂ ਧੌਣ ਤਾਂ ਚੁੱਕ ਕੇ ਤੁਰਦੀ ਪੂਰੀ।
ਠੀਕ ਹੈ ਜੀ।
ਹਾਂਜੀ, ਇਹ ਤੇ ਜਿੰਨੇ 6-7 ਲੱਖ ਦੀ ਘੋੜੀ ਲੈਣੀ ਹੈ ਨਾ, ਇਹ ਚੁੱਪ ਕਰਕੇ ਲਵੇ, ਕਿੱਲੇ ਤੇ ਬੱਝੀ ਵੀ ਨੁਕਰੀ ਘੋੜੀ ਲੱਗੂਗੀ।
ਅੱਛਾ ਅੱਛਾ। ਘੋੜੀ ਦਾ ਵੀ ਸ਼ੌਂਕ ਪੂਰਾ ਤੇ ਗਾਂ ਦਾ ਨਾਲੇ ਤੇ ਨਾਲੇ ਨਾਲੇ ਠੀਕ, ਨਾਲੇ ਦੁੱਧ ਪੀਓ ਰਮਾਨ ਨਾਲ।
ਘੋੜੀ ਦਾ ਵੀ ਸ਼ੌਂਕ ਪੂਰਾ ਤੇ ਗਾਈ ਦਾ ਵੀ ਪੂਰਾ। ਟੌਰ ਵੇਖੋ ਵੱਛੀ ਦਾ ਕਿੰਨਾ ਵੀਰ ਜੀ। ਹਾਂਜੀ ਹਾਂਜੀ, ਨਾਲ ਦੁੱਧ ਪੀਓ।
ਠੀਕ ਆ।
ਹਾਂਜੀ, ਬਾਕੀ ਵੀਰ ਜੀ ਕੱਦ ਕੂਦ ਬਹੁਤ ਆ ਵੱਛੀ ਦਾ।
ਬਾਕੀ ਤਾਜੀ ਸੂਈ ਆ ਜੀ, ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਬਾਕੀ ਹਵਾਨੇ ਦੀ ਧੱਕ ਗਾਂਹ ਨੂੰ ਜ਼ਿਆਦੀ ਆ। ਆਹ ਦੇਖ ਸਕਦੇ ਕੰਪੈਕਟ ਹਵਾਨਾ ਵਾ ਜਿਹੜਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਹੈਗੇ।
ਕਿੰਨਾ?
ਵੀਰ ਜੀ ਬਾਕੀ ਇਹ ਗੱਲ ਆ ਵੀ ਇਹ ਨਾ ਵੱਛੀ ਆਈ ਹੈ ਫਾਰਮ ਚੋਂ ਖੁੱਲੀ।
ਹਾਂਜੀ।
ਤੇ ਉਹ ਜਿਹੜੇ ਵੀਰਾਂ ਕੋਲ ਲਿਆਂਦੀ ਹੈ ਨਾ ਆਪਾਂ ਇਹ ਵੱਛੀ, ਹਨਾ, ਤੇ ਉਹ ਜਿੰਨਾ ਵੀ ਮਾਲ ਆ ਨਾ ਸਾਰਾ ਹੀ, ਬੱਚਾ ਨਹੀਂ ਥੱਲੇ ਕੋਈ ਵੀ ਡੰਗਰ ਦੇ ਨਹੀਂ ਛੱਡਦੇ।
ਹਾਂਜੀ। ਹਾਂਜੀ।
ਤੇ ਬਾਕੀ ਬੱਚੇ ਬੁੱਚੇ ਦਾ ਵੀਰ ਜੀ ਬਹੁਤ ਕਰਦੀ, ਬੱਚਾ ਆਂਹਦੀ ਮੇਰੇ ਲਾਗੋਂ ਪਰਾਂ ਹੀ ਨਾ ਕਰੋ।
ਅੱਛਾ। ਠੀਕ ਆ।
ਹਾਂਜੀ, ਬੱਚਾ ਉਹਨਾਂ ਵੀ ਨਹੀਂ ਛੱਡਿਆ ਤੇ ਬੱਚੇ ਨੂੰ ਚੁੰਘਣ ਦਾ ਵੀ ਨਹੀਂ ਜੇ ਪਤਾ।
ਹਾਂਜੀ। ਅੱਛਾ।
ਬੱਚਾ ਮਾਰਦਾ ਢੁੱਡਾਂ ਥੱਲੇ ਪੈਣ ਲੱਗਿਆ।
ਠੀਕ ਆ।
ਉਹ ਥੋੜੀ ਜਿਹੀ ਨਾ ਅਲਕ ਮਨਾਉਂਦੀ ਆ, ਵੀ ਦੁੱਧ ਪੀਣ ਲੱਗਦਾ ਜਦੋਂ ਬੱਚਾ, ਥੋੜਾ ਜਿਹਾ ਨਾ ਐ ਕਰਦੀ ਆ।
ਠੀਕ ਆ। ਠੀਕ ਆ।
ਬਾਕੀ ਵੀਰ ਜੀ ਵੰਗਾ ਪਾ ਕੇ ਵੱਛੀ ਨੂੰ ਬਹਿ ਜਾਓ, ਵੱਛੀ ਲੱਤੋਂ ਲੱਤ ਨਹੀਂ ਪੁੱਟਦੀ। ਹਾਂਜੀ, ਚੋਣ ਲੱਗਿਆ ਭਾਵੇਂ 15 ਬੰਦੇ ਬਦਲ ਕੇ ਬਹਾ ਦਾਂਗੇ ਵੱਛੀ ਥੱਲੇ।
ਠੀਕ ਹੈ ਜੀ। ਅੱਛਾ।
ਜੇ ਵੱਛੀ ਲੱਤ ਵੀ ਪੁੱਟ ਜੂਗੀ, ਵੱਛੀ ਫ੍ਰੀ ਦੇ ਦਾਂਗੇ।
ਤੇ ਮੁੱਲ?
ਹਾਂਜੀ, ਮੁੱਲ ਜਾਇਜ਼ ਹੀ ਕਰਦੀ ਹੈਗੀ।
ਮੁੱਲ ਕਿੰਨਾ?
ਆਹ ਵੇਖੋ ਬੱਚੇ ਦਾ ਕਿੰਨਾ ਕਰਦੀ ਜੇ। ਬੱਚਾ ਮੰਨ ਲਓ ਜਦੋਂ ਆਪਾਂ ਥੱਲੇ ਬਹਿ ਗਏ ਨਾ, ਇਹਨੇ ਚੱਟੀ ਜਾਣਾ ਬੱਚਾ, ਫੇਰ ਨਹੀਂ ਇਹਨੇ ਹਿੱਲਣਾ, ਕਿਉਂਕਿ ਉਦੋਂ ਹੀ ਕਰਦੀ ਆ, ਤੁਹਾਨੂੰ ਪਤਾ ਜੇ ਭਲਾਂ ਭੁਲਾਂ ਜੇ ਵੱਛੀ, ਜਦੋਂ ਬੱਚਾ ਢੁੱਡ ਮਾਰਦਾ ਉਦੋਂ ਤੁਹਾਨੂੰ ਪਤਾ ਥੋੜੀ ਬਹੁਤੀ ਡੰਗਰ ਦਰਦ ਮਨਾਉਂਦਾ।
ਹਾਂਜੀ ਹਾਂਜੀ। ਹਾਂਜੀ। ਠੀਕ ਆ। ਗਾੜੀ ਬੰਨਾਂ ਤੇ ਚਲੋ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਮੁੱਲ ਇਹਦਾ ਵੀਰ ਜੀ ਕਰਨ ਨੂੰ ਤੇ ਭਾਵੇਂ 75,000 ਰੁਪਇਆ ਕਰੀ ਜਾਈਏ, ਬਾਕੀ ਤੁਹਾਨੂੰ ਪਤਾ ਹੀ ਹੈ, ਤੁਸੀਂ ਵੀਡੀਓ ਬਣਾਉਂਦੇ ਜੇ ਕਿੰਨਾ ਕਿੰਨਾ ਮੁੱਲ ਦੇ ਵੀਰ ਕਰਨ ਬਾਹਰ।
ਤੇ ਮੁੱਲ? ਹਾਂਜੀ। ਹਾਂਜੀ ਹਾਂਜੀ।
60,000 ਦੀ ਪੂਰੇ ਦੇ ਦਈਏ।
60,000 ਦੀ ਵਿੱਚ ਮਾਨਤਾਨ?
ਹਾਂਜੀ, ਮਾਨਤਾ ਨੇ 1000 ਰੁਪਇਆ ਛੱਡ ਦਈਏ,
ਬਸ ਹਜ਼ਾਰ ਹੀ?
ਤੁਸੀਂ ਹੁਣ ਛਡਾ ਲਓ।
ਤੇ ਥੋੜੇ ਵੱਧ ਤੇ ਛੱਡੋ ਤੁਸੀਂ।
ਚਲੋ 1000 ਹੋਰ ਛੱਡ ਦਾਂਗੇ, 58,000 ਦੀ ਵੀਰ ਜੀ ਪੂਰੇ ਦੀ ਦੇ ਦਾਂਗੇ।
ਠੀਕ ਹੈ, ਚਲੋ ਮੌਕੇ ਤੇ ਮਾਨਤਾਨ।
ਹਾਂਜੀ, ਮੌਕੇ ਦੇ ਵਿੱਚ ਹੀ ਛੋਟ ਕਰ ਦਾਂਗੇ। ਬਾਕੀ ਵੀਰ ਜੀ ਵੱਛੀ ਸਾਰੇ ਪੱਖੋਂ ਚੰਗੀ ਆ।
ਹਾਂਜੀ।
ਹਾਂਜੀ, ਤੇ ਸੋਹਣ ਪੁਣੇ ਜਿਹਾ ਵੱਛੀ। ਹਾਂਜੀ ਹਾਂਜੀ, ਨਵੀਂ ਵੈੜ ਗਾਂ ਵੀ ਵੀਰ ਜੀ ਰੁਪਈਆਂ ਦੀ।
ਬਾਕੀ ਇਹ ਆ ਕਿ ਨਵੀਂ ਵੈੜ ਆ, ਗਾਂ ਵੀ 400 ਵਿੱਚ ਆਉਣ ਵਾਲੀ ਆ।
ਬਾਕੀ ਵੀਰਾਂ ਨੂੰ ਪਤਾ ਲੱਗ ਹੀ ਜਾਣਾ ਵੀਡੀਓ ਵੇਖ ਕੇ ਵੀ ਕਿੰਨਾ ਕੁ ਮੁੱਲ ਆ ਜੀ।
ਹਾਂਜੀ ਹਾਂਜੀ।
ਤੇ ਬਾਕੀ ਵੀਰ ਜੀ ਕਈ ਵੀਰ ਭਰਾ ਨਹੀਂ ਬੱਚਾ ਛੱਡਦੇ, ਬਾਕੀ ਠੰਡੀ ਧੀਰੀ ਉਹ ਨਹੀਂ ਕੋਈ ਚੱਕਰ।
ਹਾਂਜੀ ਹਾਂਜੀ।
ਐਂ ਜੀ ਭਾਵੇਂ ਬਹਿ ਜਾਓ ਵੱਛੀ ਥੱਲੇ, ਠੰਡੀ ਬਹੁਤ ਆ ਵੇਖੋ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਆ ਵੀ ਅੱਜ 4 ਦਿਨ ਸੂਈ ਨੂੰ ਹੋਏ ਆ, ਹੋਰ 2 ਦਿਨ ਕਰੂਗੀ ਬੱਚਾ ਭਾਵੇਂ।
ਹਾਂਜੀ। ਠੀਕ ਹੈ।
ਹਾਂਜੀ, ਬੱਚੇ ਦਾ ਬੜਾ ਵੀਰ ਜੀ ਕਰਦੀ, ਬੱਚਾ ਕਹਿੰਦੀ ਮੇਰਾ ਲਾਗੋਂ ਪਰਾਂ ਨਾ ਕਰੋ।
ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਦੂਸਰੇ ਨੰਬਰ ਤੇ ਆ ਗਈ ਆ। ਇਹਦਾ ਬੱਚਾ ਆਖਰੀ ਸਾਹਾਂ ਤੇ ਬਸ ਅਜੇ ਸਾਹ ਚੱਲਦੇ ਆ, ਆਪਾਂ ਦੇਖ ਸਕਦੇ ਹਾਂ।
ਇਹਦਾ ਵੀਰ ਜੀ ਨਾੜੂ ਨਾਲ ਜੇ ਬੱਚੇ ਦਾ ਜੀ। ਆਹ ਵੇਖੋ ਵੀਰ ਜੀ, ਆਹ ਇਹਦਾ ਵੀ ਨਾੜੂ ਵੀਰ ਜੀ ਨਾਲ ਜੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ,
ਨਾੜੂ ਇਹਦਾ ਵੀ ਨਾਲ ਹੀ ਆ। ਬਾਕੀ ਆਹ ਦੇਖ ਸਕਦੇ ਜੇ ਸਾਹ ਚੱਲਦੇ ਆ ਤੇ ਪਰ ਹੁਣ ਬਸ ਬਿਲਕੁਲ ਆਖਰੀ ਸਾਹਾਂ ਤੇ ਹੀ ਆ। ਬਸ ਆਹ ਦੇਖ ਸਕਦੇ ਜੇ ਅੱਖਾਂ ਚਮਕਦਾ ਵਾ।
ਇਹ ਵੀ ਵੀਰ ਜੀ ਠੰਡੀ ਧੀਰੀ ਵੱਛੀ, ਇਹਦੇ ਥੱਲੇ ਵੀ ਹਾਂਜੀ ਭਾਵੇਂ ਬਹਿ ਜਾਓ ਵੀਰ ਜੀ, ਠੰਡੀ।
ਠੀਕ ਹੈ ਜੀ।
ਹਾਂਜੀ ਹਾਂਜੀ, ਥਣ ਥੁਣ ਬਹੁਤ ਲੱਗਾ ਵੀਰ ਜੀ ਨੋਕ ਵਾਲਾ। ਹਾਂਜੀ, ਇਹਦੇ ਕੋਲ ਵੀਰ ਜੀ ਜਿਹੜਾ ਮੌਕੇ ਤੇ ਦੁੱਧ ਪੱਕਾ ਹੋਊਗਾ ਨਾ
ਤੇ ਇਹਦੇ ਕੋਲ ਕਿੰਨਾ ਹੀ ਦੁੱਧ ਤਿਆਰ? ਹਾਂਜੀ।
10 ਕਿਲੋ ਹੋਊਗਾ, ਪਰ ਆਪਾਂ 8 ਕਿਲੋ ਕਰਕੇ ਦਾਂਗੇ।
ਠੀਕ ਆ।
8 ਦਾ ਵੀ ਕੋਈ 7 ਕਿਲੋ ਲਾਵੇ ਵੀਰ ਜੀ।
ਤੇ ਅਜੇ ਸੂਈ ਨੂੰ ਕਿੰਨੇ ਕੁ ਦਿਨ ਹੋਏ ਜੀ?
ਸੂਈ ਨੂੰ ਵੀਰ ਜੀ ਵੱਧ ਤੋਂ ਵੱਧ ਇਹਨੂੰ 9-10 ਦਿਨ ਹੋ ਗਏ ਅੱਜ।
ਅੱਛਾ।
ਹਾਂਜੀ, ਕਿਉਂਕਿ ਠੰਡ ਠੁੰਡ ਆ, ਬੱਚੇ ਥੋੜੇ ਜਿਹੇ ਨਾ ਠੰਡ ਕਰਕੇ ਥੋੜੇ ਢਿੱਲੇ ਜਿਹੇ ਪੈ ਜਾਂਦੇ ਬੱਚੇ।
ਠੀਕ ਹੈ। ਬਾਕੀ ਇਹ ਆ ਕਿ ਬੱਚਾ ਤੇ ਹਾਂਜੀ, ਮਗਰ ਇਹਦੇ ਬੱਚਾ ਇਹਦੇ ਵੀ।
ਵੱਛਾ ਵੱਛਾ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ, ਬਾਕੀ ਜਰਸੀ ਕ੍ਰਾਸ ਹੈ ਵੀਰ ਜੀ।
ਬਾਕੀ ਇਹ ਆ ਕਿ ਚਲੋ ਤੁਹਾਡੇ ਸਾਹਮਣੇ ਹੀ ਆ ਜੋ ਵੀ ਆ ਹੁਣ।
ਹਾਂਜੀ ਹਾਂਜੀ ਹਾਂਜੀ,
ਅਜੇ ਹੈਗਾ ਬੱਚਾ, ਮਰਿਆ ਨਹੀਂ ਆ, ਪਰ ਆਖਰੀ ਸਾਹਾਂ ਤੇ ਚੱਲਣ ਦਿਆ ਵਾ।
ਰਾਤੀ ਵੀਰ ਜੀ ਸਵੇਰੇ ਵੀ ਕਾਇਮ ਸੀ, ਪਤਾ ਨਹੀਂ ਕੀ ਹੋਇਆ ਹੁਣ ਇਹਨੂੰ।
ਅੱਛਾ, ਠੀਕ ਆ,
ਹਾਂਜੀ ਹਾਂਜੀ।
ਲੈ ਜਾ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਜਾਇਜ਼ ਹੀ ਕਰ ਦਈਏ ਕਿ
ਕਿੰਨਾ?
ਮੁੱਲ ਕਰਨ ਨੂੰ ਤੇ ਵੀਰ ਜੀ ਇਹਦਾ ਭਾਵੇਂ 30 35 ਜਿੰਨਾ ਮਰਜ਼ੀ ਕਰੀ ਜਾਈਏ, 28,000 ਦੀ ਪੂਰੇ ਦੇ ਦਾਂਗੇ।
ਹਾਂਜੀ, 28,000 ਦੀ।
ਹਾਂਜੀ।
ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 10 11 ਕਿਲੋ ਰਮਾਨ ਨਾਲ ਚਵਾਈ ਜਾਊਗੀ ਚੰਗੀ ਸੇਵਾ ਤੇ। ਬਾਕੀ ਵੇਖੋ ਵੀਰ ਜੀ, ਵੱਛੀ ਕਿਸੇ ਨੇ ਸਾਂਭੀ ਨਹੀਂ ਆ, ਕੋਈ ਸਾਂਭ ਲੂਗਾ ਵੀਰ ਚੰਗੀ ਤੇ ਤੁਹਾਨੂੰ ਪਤਾ ਵੀ।
ਠੀਕ ਆ। ਹਾਂਜੀ ਹਾਂਜੀ, ਠੀਕ ਆ। ਨਾ ਵੱਛੀ ਸਾਂਭੀ ਕਿਸੇ ਨੇ ਤੇ ਨਾ ਵੱਛਾ ਹੀ ਸਾਂਭਿਆ ਕਿਸੇ ਨੇ।
ਹਾਂਜੀ ਹਾਂਜੀ।
ਠੀਕ ਹੈ। ਤੇ
ਬਾਕੀ ਵੀਰ ਜੀ ਜਿੰਨਾ ਮਾਲ ਉਹਨਾਂ ਕੋ ਵੀਰਾਂ ਕੋ ਸੀ ਨਾ, ਸਾਰਾ ਮਾਲ ਮਸ਼ੀਨੀ ਚਵਾਈ ਹੁੰਦੀ ਰਹੀ।
ਹਾਂਜੀ, ਠੀਕ ਹੈ ਜੀ,
ਇਹ ਵੈੜ ਦੀ ਵੀ ਇੱਕ ਦਿਨ ਮਸ਼ੀਨੀ ਚਵਾਈ ਹੋਈ, ਦੂਜੇ ਦਿਨ ਅਸੀਂ ਲੈ ਆਏ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮੇਰੇ ਕੋਲ ਪਰਸੋਂ ਦੀ ਆਈ ਸ਼ਾਮਾਂ ਦੀ ਇਹ ਵੈੜ।
ਬਾਕੀ ਇਹ ਕਿ ਦੋਵੇਂ ਸੂਈਆਂ ਸਵਾਈਆਂ ਤੁਹਾਡੇ ਘਰੋਂ ਕਿ ਤਸੱਲੀ ਕਰਕੇ ਚਵਾਈ ਕਰਕੇ।
ਹਾਂਜੀ ਹਾਂਜੀ, ਕਰਕੇ ਖੜੇ ਤਸੱਲੀ ਪੂਰੀ। ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆਵੇ ਆਪਣੀ ਮਰਜ਼ੀ ਨਾਲ।
ਬਾਕੀ ਵੀਰ ਜੀ ਬੱਚੇ ਦਾ ਬਹੁਤ ਕਰਦੀ ਆ, ਵੇਲੋ ਇੱਕ ਮਿੰਟ ਵੀ ਨਹੀਂ ਇਹ ਪਰਾਂ ਹਟੀ ਬੱਚੇ ਤੋਂ। ਹਾਂਜੀ ਹਾਂਜੀ, ਚੱਟੀ ਜਾਂਦੀ ਬੱਚਾ, ਇਹ ਪਰਾਂ ਕਰਕੇ ਬੰਨਣਾ ਪੈਂਦਾ, ਠੰਡ ਆ ਨਾ, ਫਿਰ ਜਦੋਂ ਚੱਟਦਾ ਡੰਗਰ ਬੱਚਾ ਫਿਰ ਠੰਡ ਲੱਗਦੀ ਬੱਚੇ ਨੂੰ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਮਰਜ਼ੀ ਨਾਲ ਖੜੇ ਜੀ।